ਛੋਟਾ ਵੀਰ ਭੋਲੂ ਬਹੁ ਅਕਬਰਪੁਰ। ਭੋਲੂ, ਕਿੱਥੇ ਟੀਮ ਬਣਾਉਣ ਲੱਗਾ?
ਬਹੁ ਅਕਬਰਪੁਰ ਦੀ।
ਕਿਹੜੇ ਕਿਹੜੇ ਪਲੇਅਰ ਲੈਣੇ ਆ?
ਮੈਂ ਤੇ ਮਨੀਸ਼ ਕੰਨੀ ਦੇ।
ਹਾਂ।
ਬਾਪੂ ਦੇ ਦਾਇਆ बीच में।
ਤੇ ਰੇਡਰ?
रेडर एक मेरा दादा हो जाएगा।
ਹਾਂ।
एक शंकर संधवा, एक संदीप सर सरपुर हो जाएगा। बस टीम होगी रेडी।
ਬਾਹਰ ਮਤਲਬ ਮਤਲਬ ਘਰ ਦੀ ਟੀਮ ਕਰਨੀ, ਪਰ ਰੇਡਰ ਤੋਂ ਬਾਹਰੋਂ ਲੈਣੇ ਆ।
हाँ, रेडर तो बाद एक साधवान ने मेरा दादा।
ਨਹੀਂ, ਇੱਕ ਸਾਹ ਨੂੰ ਕਿਹੜਾ ਰੇਡਰ ਕਰਨਾ ਵੇ?
मेरा दादा है साधवान में, बीच में पा देगा दो तीन विकेट पाए देगा मैच में।
ਤੇ ਸਾਨੂੰ ਵੀ ਮੌਕਾ ਕਹਿੰਦੇ ਵਿੱਚ ਕਿ ਨਹੀਂ ਕਦੇ ਕਦਾਈ?
ना ना ना, सोचे रहे।
ਸਾਨੂੰ ਨਹੀਂ ਹੋਣਾ, ਘਰ ਦੀ ਟੀਮ ਕਰਨੀ ਤਿਆਰ।
घर की टीम तैयार करनी।
ਨਹੀਂ ਯਾਰ, ਤੇ ਸੰਦੀਪ ਸੁਰਖਪੁਰ ਤੇ ਸ਼ੰਕਰ ਸੰਧਵਾਂ ਦਾ ਕਿੱਦਾਂ ਮਤਲਬ ਮਤਲਬ ਇਹ ਆਇਆ, ਇਹਨਾਂ ਨੂੰ ਕਿੱਦਾਂ ਕਢਾਉਣਾ ਵੇ?
ये मेरे बापू की एज देगा ना, थोड़ा हो जाएगा, मैच हो जाएगी।
ਅੱਛਾ ਵੀ ਪਰ ਹੁਣ ਸੁਰਖਪੁਰ ਦੇ ਕਬੱਡੀ ਕੱਪ ਤੇ ਬਹੁ ਅਕਬਰਪੁਰ ਦੀ ਟੀਮ ਆਊਗੀ, ਨਾਲ ਸੰਦੀਪ ਸੁਰਖਪੁਰ ਖੇਡੂਗਾ।
हाँ जी। टीम है ये।
ਨਹੀਂ, ਫਿਰ ਤੇਰਾ ਪੰਜਾਬ 'ਚ ਤੁਹਾਡੀ ਅਹ, ਟੀਮਾਂ ਬੁੱਕ ਕਰ ਲਈਏ।
हाँ, फिर सारी बढ़िया महंगी मुੱਲ ਦੀ ਟੀਮ है, इतनी ਛੇਤੀ नहीं आऊगी, एक टूर्नामेंट पे जरूर प्रदर्शन करेगी।
ਨਹੀਂ, ਉਹਦਾ ਇਹ ਇਤਿਹਾਸ ਬਣ ਜਾਣਾ ਵੀ ਇੱਕੋ ਪਰਿਵਾਰ ਚੋਂ ਟੀਮ ਕਰਦੀ। ਤੇ ਰੇਡਰ ਵੀ ਕੋਈ ਤਿਆਰ ਕਰ ਲੈਣਾ ਦਾਦੇ ਦੇ ਨਾਲ, ਕੋਈ ਹੋਰ ਪਿੰਡ ਦੇ ਵਿੱਚ ਕੋਈ ਬਜ਼ੁਰਗ ਹੈਗਾ ਜਿਹਦਾ, ਬਜ਼ੁਰਗ ਨਹੀਂ ਮਤਲਬ ਨੌਜਵਾਨ।
वो गुजर गए, अगले तो खेलने रेडी है, उम्र की भी चालीस पैंतालीस साल तो कुछ भी नहीं होती वो।
ਨਹੀਂ ਨਹੀਂ, ਮੈਂ ਤਾਂ ਚੱਲ ਠੀਕ ਹੈ ਮੇਰਾ ਭਰਾ, ਤੇ ਮੈਂ ਜਿੱਦਾਂ ਕਪੂਰਥਲੇ ਕੱਪ ਦੇ ਫਿਰ ਤੁਹਾਡੇ ਇੱਕ ਵੱਖਰੀ ਟੀਮ ਕਰ ਲਈ ਅੰਡਰ ਇੱਕ ਤਰੀਕ ਨੂੰ।
सारी फिर बड़ी बजट की टीम उस्ताद, इतनी छोटे बजट में नहीं आनी।
ਨਹੀਂ ਬਾਬਾ, ਘਰ ਦੇ ਜੀ, ਇਹ ਪੈਸੇ ਦੇਖੋ ਜਗ੍ਹਾ ਜਾਣੇ ਮਨੀ ਸਾਰੀ ਪ੍ਰਾਈਜ਼ ਬਣੀ।
इतना थोड़ी है, घर की फिर बड़े बजट की टीम है घर की भी।
ਹਾਂ, ਨਹੀਂ ਇਹ ਵੀ ਗੱਲ ਹੈ, ਇਤਿਹਾਸ ਦੇ ਵਿੱਚ ਪਹਿਲੀ ਵਾਰੀ ਤਾਂ ਹੋਣ ਲੱਗਾ ਨਾ। ਤੇ ਘਰ ਦੇ ਰੈਡੀ ਆ ਪੂਰੇ ਖੇਡਣ ਨੂੰ?
हाँ, बापू दे पूरा रेडी बापू।
ਮਤਲਬ ਤੇਰੇ ਬਾਪੂ ਵਾਲੇ ਜੋਸ਼ ਕਿੱਦਾਂ ਆਪਣੇ ਸੰਦੀਪ ਭਾਈ ਤੇ ਸ਼ੰਕਰ ਵਾਲੇ ਵੇਖ ਕੇ ਆਏ, ਉਹ ਵੀ ਖੇਡ ਸਕਦੇ ਕਿੱਦਾਂ ਆ?
मैं उस दिल्ली वाले बाजी वाल देख के।
ਅਰੇ ਵਾਹ।
ਛੇਤੀ ਜਾਵੇ ਭਾਈ ਗਰਾਊਂਡ ਪਰ ਟੀਮ ਸਾਈ ਬੁੱਕ ਕਰੋ, ਬੁੱਕ ਕਰੋ ਟੀਮ ਨੇ।
ਕਰ ਲਈ ਇੱਕ ਤਰੀਕ ਨੂੰ ਵਾਕਿਆ।
ਸਾਈ ਫਿਰ ਜ਼ਿਆਦਾ ਥੋੜਾ ਵੱਡਾ ਬਜਟ ਚਾਹੀਏ ਉਸਤਾਦ।
ਨਹੀਂ, ਵੱਡਾ ਅੱਠ ਲੱਖ ਰੱਖਦਾ ਪ੍ਰਾਈਜ਼, ਤੁਹਾਡਾ ਕਰਕੇ ਰੱਖਿਆ ਪਹਿਲੀ ਵਾਰੀ।
ਠੀਕ ਹੈ, ਸਾਈ ਵੀ ਨਹੀਂ ਚਾਹੀਏ, ਅੱਠ ਲੱਖ की ਸਾਈ चाहिए।
ਨਹੀਂ, ਸਾਈ ਤੁਹਾਨੂੰ ਦਵਾਂਗੇ, ਉਹ ਤਾਂ ਬਾਕੀ ਟੀਮਾਂ ਤੋਂ ਹੈਗਾ ਤੁਸੀਂ ਦੋ ਲੱਖ ਰੁਪਏ, ਤੁਹਾਨੂੰ ਤਿੰਨ ਲੱਖ ਦਵਾਂਗੇ ਪਾਰਟੀਸਪੇਟ।
मैं फिर इसमें तो फिर मैं दिन मनीष आने उस्ताद।
ਚੱਲ ਭਰਾਵਾ, ਸਾਡਾ ਕਹਿੰਦੇ ਮਾਨ ਤਾਨ ਮਾੜਾ ਰੱਖ ਲੈ।
चलो कोई नहीं भाई, चलो चल इतना कर लेंगे उस्ताद, कोई ਤੁਹਾਡੇ ਵਾਸਤੇ ਬੰਦ ਕਰ ਦਿਆਂਗੇ ਚੱਲ ਇਤਨਾ।
ਹਾਂ, ਤੂੰ ਘਰ ਨਹੀਂ ਤੇ ਦੂਜਾ ਮਾਰਾ ਜਦੋਂ ਇੱਕੋ ਤੇ ਗੱਡੀ ਜਾਣਾ, ਤੁਹਾਡਾ ਕਿਹੜਾ ਖਰਚਾ ਵਾ?
ਨਾ ਨਾ ਨਾ, ਇੱਕ ਹੀ ਗੱਡੀ ਮਿਲ ਜਾਂਦੀ ਨਹੀਂ, ਅਲੱਗ ਅਲੱਗ ਗੱਡੀਆਂ।
ਨਹੀਂ, ਅੱਛਾ, ਤੁਸੀਂ ਜਿੰਨੇ ਜਿੰਨੇ ਹੁਣ ਦਾਦੇ ਨੇ ਵੱਖਰੀ ਗੱਡੀ ਚ ਆਉਣਾ, ਡੈਡੀ ਨੇ ਵੱਖਰੀ ਤੇ ਐ ਵੱਖਰੀ ਚ।
ਮਹਿੰਗੇ ਮੁੱਲ ਦੇ ਪਲੇਅਰ ਹੈ ਤਾਂ ਫਿਰ ਵੱਖਰੀ ਵੱਖਰੀ ਇੱਕ ਗੱਡੀ ਮਿਲ ਜਾਂਦੇ ਉਹਨਾਂ ਦਾ।
ਨਹੀਂ ਨਹੀਂ, ਫੇਰ ਤਾਂ ਠੀਕ ਹੈ। ਤੇ ਜ- ਜਿਹੜੇ ਹੁਣ ਬਾਹਰੋਂ ਰੇਡਰ ਕਰਨੇ ਜੇ ਇਹ ਮਤਲਬ ਇਹ ਆਪਾਂ ਜੱਫੇ ਤੋਂ ਹੀ ਲਾ ਹੀ ਲੈਣੇ, ਤੇ ਇਹ ਹੁਣ ਤੈਨੂੰ ਇਹਨਾਂ ਦਾ ਪੂਰਾ ਮਾਣ ਵਾ ਰੇਡਰ ਦੇ?
ਪੂਰਾ ਮਾਨ ਦਾਦੇ ਦੀ ਹੈ, ਪੂਰਾ ਮਾਨ।
बाकी ये नंबर नहीं करना दादा रेड पाऊंगा।
ਦਾਦੇ ਦੇ ਮਾਰਿਆ, ਪਰ ਇਹਨਾਂ ਤਾਂ ਘੱਟ ਆ ਥੋੜਾ ਜਿਹਾ ਨਾ।
दादे से ज्यादा बाकी पूरी प्रैक्टिस तैयारी कर रहे हैं भाई, दो महीने लाए हैं ठोक की प्रैक्टिस ठोस गोले।
ਨਾਈਸ। ਅੱਛਾ ਅੱਛਾ, ਦਾਦਾ ਜੀ ਵੀ ਉੱਧਰ ਗਏ ਹੋਏ, ਕੈਂਪ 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 'ਚ ਗਏ ਹੋਏ ਆ।
कहीं तो दिल्ली वाले भाई नाल गए जी, फिर बाकी अच्छी नहीं गई उन्हें पाँच सौ रुपये दिए इतना तो साल की डाइट आ जाए।
ਪੰਜ ਸੌ ਤਾਂ ਬਾਬਾ ਕੋਈ ਚਾਹ ਦਾ ਕੱਪ ਨਹੀਂ ਹੁੰਦਾ ਅੱਜ ਕੱਲ੍ਹ। ਪੰਜ ਸੌ ਕਿੱਦਾਂ ਪਲੇਅਰ ਦਾ ਧੰਨਵਾਦ ਕਰਨਾ ਚਾਹੀਦਾ ਜਿਹਨਾਂ ਨੇ ਕੈਂਪ ਲਾਇਆ, ਸਗੋਂ ਨਾਲ ਰੱਖਦੇ ਆ, ਨਾਲ ਕਰਦੇ ਆ। ਤੇ ਦੱਸ ਤੇ ਭਲਵਾਨ ਜੀ, ਤੁਸੀਂ ਹੁਣੇ ਬੁੱਕ ਹੋਣਾ ਬੋਕਰਪੁਰ ਦੀ ਟੀਮ ਦੇ ਵਿੱਚ, ਠੀਕ ਆ? ਪਰ ਇਹ ਇਹ ਗੱਲ ਆ, ਪਰ ਕਬੱਡੀ ਪਹਿਲੀ ਪਾਉਣੀ ਉਹਨੇ ਭੋਲੂ ਦੇ ਦਾਦੇ, ਸ਼ੀਲੂ ਦੇ ਦਾਦੇ ਨੇ, ਤੇ ਦੂਜੀ ਪਾਉਣੀ ਸੰਦੀਪ ਸੁਰਖਪੁਰੀ ਤੇ ਤੀਜੀ
बाकी
ਤੀਜੀ ਪਾਉਣਾ ਨਾ ਮੈਂ ਪਹਿਲੀ ਜਾਂ ਤੀਜੀ ਹੋਊਗੀ, ਪਹਿਲੀ ਤੀਜੀ ਤੀਜੀ ਪਾ ਦਾਂਗੇ।
ਫਿਰ ਤੀਜੀ ਤਾਂ ਆ ਗਈ ਬੱਗੀ। ਮੈਨੂੰ ਤੁਹਾਨੂੰ ਕਿੰਨੀ ਖੁਸ਼ੀ ਹੈ ਇੱਕ ਪਰਿਵਾਰ ਨਾਲ ਜਦੋਂ ਤੁਸੀਂ ਬਾਹਰੋਂ ਖੇਡ ਰਹੇ ਆ, ਤੁਹਾਨੂੰ ਪੂਰੀ ਖੁਸ਼ੀ ਹੈ?
ਪੂਰੀ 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 ਪੂਰੀ।
ਉਤਸ਼ਾਹ ਕਿੰਨਾ?
साइकिल से दादा साइकिल महंगे ਮੁੱਲ ਦੀ ਟੀਮ ਹੈ।
ਸਾਰੇ ਕੱਪ ਸਾਡੇ, ਸਾਰੇ ਕੱਪ, ਹਾਂ, ਮਹਿੰਗੇ ਮੁੱਲ ਦੇ ਟੀਮ।
ਨਹੀਂ ਤੁਹਾਡੇ ਠੀਕ ਹੈ, ਬਾਕੀ ਤੁਹਾਨੂੰ ਵਿਚਾਰ ਭੋਲੂ ਦਿੰਦਾ।
और पाँच सौ में एक साल की डाइट आ जाए भाई साहब, तू एक दिन ही गया। बाकी भाई उम्र मेरे बापू की भी है, उसकी भी उम्र कुछ नहीं है, चालीस पैंतालीस साल की उम्र है। तो भी लावा एक बापू ने।
ਸਾਰੇ ਮੇਰੇ ਵੀਰ ਤੇ ਖੇਡ ਸਕਦੇ ਕਬੱਡੀ ਬਾਬੇ, ਉਹ ਕੋਈ ਚੱਕਰ ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ।
हम्म।
ਤੇ ਬਾਕੀ ਕੋਈ ਨਹੀਂ, ਤੇਰੇ ਹੱਕ 'ਚ ਹੀ ਆ। ਮਤਲਬ ਬਾਹਰੋਂ ਨਹੀਂ ਕੋਈ ਪਲੇਅਰ ਕੋਲ, ਘਰ ਦੀ ਟੀਮ ਰੈਡੀ ਕਰ ਦੇਣੀ।
पैसे वो मैं जो बाहर ले के कराने चाहिए सारे पैसे।
ਮੇਰਾ ਹੈ
<laughs>
ਸਹੀ ਆ ਬਾਬਾ।